ਨੇ, ਪੂਤਾ ਮਾਤਾ ਕੀ ਅਸੀਸ, ਕਿ ਐ ਪੁੱਤਰਾ, ਤੈਨੂੰ ਗੁਰੂ ਮਾਂ ਦੀ ਅਸੀਸ ਹੈ। ਇੱਕ ਮਾਂ ਘਰ ਦੇ ਵਿੱਚ ਹੈ ਜਿਸ ਕੋਲੋਂ ਅਸੀਂ ਜਨਮ ਲਿਆ, ਪਰ ਇੱਕ ਗੁਰੂ ਘਰ ਦੇ ਵਿੱਚ ਵੀ ਮਾਂ ਹੈ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਤੇ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਵਰਤਾਉਂਦੇ ਨੇ, ਕਹਿੰਦੇ ਪੂਤਾ ਮਾਤਾ ਕੀ ਅਸੀਸ, ਗੁਰੂ ਮਾਂ ਦੀ ਇਹ ਅਸੀਸ ਹੈ। ਦੁਨਿਆਵੀ ਮਾਂ ਅਸੀਸਾਂ ਦਿੰਦੀ, ਮੇਰੇ ਪੁੱਤ ਦੀ ਉਮਰ ਲੰਮੀ ਹੋਵੇ, ਮੇਰਾ ਪੁੱਤ ਤਰੱਕੀਆਂ ਕਰੇ, ਮੇਰੇ ਪੁੱਤ ਨੂੰ ਦੁਨੀਆ ਦੀ ਹਰ ਖੁਸ਼ੀ ਮਿਲੇ। ਮਾਂ ਇਹੀ ਕਹਿੰਦੀ ਹੈ ਨਾ। ਪਰ ਇੱਕ ਅਸੀਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਿੰਦੇ ਨੇ। ਇੱਕ ਬਹੁਤ ਹੀ ਸਤਿਕਾਰਯੋਗ ਹੋਏ ਨੇ ਪ੍ਰਿੰਸੀਪਲ ਹਰਭਜਨ ਸਿੰਘ ਜੀ। ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇੱਕ ਕਾਲਜ ਹੈ, ਉਹ ਸ਼ਹੀਦ ਸਿੱਖ ਮਿਸ਼ਨਰੀ ਕਾਲਜ। ਉਸ ਦੇ ਪ੍ਰਿੰਸੀਪਲ ਹੋਏ ਨੇ ਹਰਭਜਨ ਸਿੰਘ ਜੀ। ਪ੍ਰਿੰਸੀਪਲ ਹਰਭਜਨ ਸਿੰਘ ਜੀ ਕਹਿੰਦੇ ਇੱਕ ਵਾਰ ਆਪਣੇ ਪਰਿਵਾਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਗਏ। ਹੁਣ ਜਿਸ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਗਏ, ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੇ ਅਸਥਾਨ ਉੱਤੇ ਮੱਥਾ ਟੇਕਿਆ ਤੇ ਉੱਥੇ ਇੱਕ ਅਨਾਉਂਸਮੈਂਟ ਹੋਈ। ਅਨਾਉਂਸਮੈਂਟ ਕੀ ਹੋਈ? ਅਨਾਉਂਸਮੈਂਟ ਕੀਤਾ ਗਿਆ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੋਵੇ ਉਹ ਕੇਸੀ ਇਸ਼ਨਾਨ ਕਰਕੇ ਤੇ ਉੱਪਰਲੇ ਹਾਲ ਵਿੱਚ ਜਿੱਥੇ ਅੰਮ੍ਰਿਤ ਸੰਚਾਰ ਹੋਣਾ ਹੈ ਉੱਥੇ ਪਹੁੰਚ ਜਾਓ। ਹੁਣ ਪ੍ਰਿੰਸੀਪਲ ਹਰਭਜਨ ਸਿੰਘ ਜੀ ਦੇ ਪੁੱਤਰ ਨੇ ਵੀ ਇਹ ਆਵਾਜ਼ ਸੁਣੀ ਤੇ ਜਿਸ ਵੇਲੇ ਸੁਣੀ ਆਵਾਜ਼ ਉਹਦੇ ਮਨ 'ਚ ਚਾਅ ਪੈਦਾ ਹੋਇਆ। ਉਸਨੇ ਉਸੇ ਵੇਲੇ ਆਪਣੇ ਪਿਤਾ ਦੀ ਬਾਂਹ ਫੜੀ, ਪਿਤਾ ਜੀ ਮੈਂ ਵੀ ਅੰਮ੍ਰਿਤ ਛਕ ਲਵਾਂ? ਇੰਨੀ ਬੇਨਤੀ ਕੀਤੀ ਤੇ ਬਾਪੂ ਦਾ ਚਾਅ ਨਾ ਚੁੱਕਿਆ ਜਾਵੇ। ਬਾਪੂ ਕਹਿੰਦਾ, ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ ਕਿ ਤੁਹਾਡੇ ਉਸ ਅਸਥਾਨ ਉੱਤੇ ਜਿੱਥੇ ਤੁਸੀਂ ਖਾਲਸਾ ਪੰਥ ਸਾਜਿਆ, ਜਿਸ ਅਸਥਾਨ ਤੇ ਤੁਸੀਂ ਪੰਜ ਪਿਆਰੇ ਸਾਜੇ, ਜਿਸ ਅਸਥਾਨ ਤੇ ਤੁਸੀਂ ਪੰਜਾਂ ਪਿਆਰਿਆਂ ਤੋਂ ਗੋਡੇ ਟੇਕ ਕੇ ਅੰਮ੍ਰਿਤ ਦੀ ਦਾਤ ਲਈ ਹੈ, ਤਖਤ ਹੈ ਸ੍ਰੀ ਕੇਸਗੜ੍ਹ ਸਾਹਿਬ, ਤੁਹਾਡੇ ਇਸ ਅਸਥਾਨ ਉੱਤੇ ਆ ਕੇ ਮੇਰੇ ਪੁੱਤਰ ਦੇ ਮਨ ਵਿੱਚ ਇੱਕ ਖਿਆਲ ਪੈਦਾ ਤੁਸੀਂ ਕੀਤਾ, ਮੈਂ ਨਹੀਂ ਕੀਤਾ, ਤੁਸੀਂ ਪੈਦਾ ਕੀਤਾ ਕਿ ਅੰਮ੍ਰਿਤ ਛਕ ਲਵਾਂ।
ਪਿਤਾ ਨੂੰ ਚਾਅ ਚੜ੍ਹ ਗਿਆ, ਕਹਿੰਦੇ, ਪੁੱਤਰਾ, ਇਹ 'ਚ ਕੀ ਹੈ? ਜ਼ਰੂਰ ਛਕ, ਕੇਸੀ ਇਸ਼ਨਾਨ ਤੂੰ ਕੀਤਾ ਹੋਇਆ ਹੈ, ਆ ਤੈਨੂੰ ਮੈਂ ਬਾਹਰੋਂ ਕਕਾਰ ਲੈ ਕੇ ਦਿੰਨਾ। ਉਸੇ ਵੇਲੇ ਪਿਤਾ ਜੀ ਬਾਹਰ ਗਏ, ਕਕਾਰ ਲੈ ਕੇ ਦਿੱਤੇ। ਅੰਦਰੋਂ ਸ਼ੁਕਰਾਨੇ ਨਾਲ ਭਰ ਗਏ ਕਿ ਸ਼ੁਕਰ ਹੈ ਸੱਚੇ ਪਾਤਸ਼ਾਹ, ਮੇਰਾ ਪੁੱਤਰ ਤੁਹਾਡੇ ਦਰ ਤੇ ਆ ਕੇ ਅੰਮ੍ਰਿਤਧਾਰੀ ਹੋ ਰਿਹਾ ਹੈ। ਹੁਣ ਅੰਮ੍ਰਿਤ ਛਕਣ ਲਈ ਪੰਜ ਪਿਆਰਿਆਂ ਦੇ ਸਨਮੁਖ ਹੋ ਗਏ, ਪੇਸ਼ ਹੋ ਗਏ। ਹੁਣ ਜਿਸ ਵੇਲੇ ਪੰਜ ਪਿਆਰਿਆਂ ਦੇ ਸਨਮੁਖ ਪੇਸ਼ ਹੋਇਆ, ਸਭ ਤੋਂ ਛੋਟੀ ਉਮਰ ਸੀ ਉਸ ਬਾਲਕ ਦੀ। ਤੇ ਛੋਟੀ ਉਮਰ ਹੋਣ ਕਰਕੇ ਪੁਰਾਣੇ ਸਮੇਂ ਵਿੱਚ, ਅੱਜ ਤੋਂ 30-35 ਸਾਲ ਪਹਿਲਾਂ ਦੀ ਗੱਲ ਹੈ, ਪੁਰਾਣੇ ਸਮੇਂ ਦੇ ਵਿੱਚ ਪੰਜ ਪਿਆਰੇ ਇੰਨੀ ਜਲਦੀ ਅੰਮ੍ਰਿਤ ਨਹੀਂ ਛਕਾਇਆ ਕਰਦੇ ਸੀ। ਪੰਜ ਪਿਆਰਿਆਂ ਨੇ ਵੇਖਿਆ, ਇਹ ਬਾਲਕ ਹੈ, ਛੋਟੀ ਉਮਰ ਹੈ ਇਹਦੀ। ਉਸੇ ਵੇਲੇ ਆਪਣੇ ਪਾਸ ਜਥੇਦਾਰ ਨੇ ਬੁਲਾਇਆ, ਕਹਿੰਦੇ, ਪੁੱਤਰ ਜੀ, ਇੱਧਰ ਆਓ। ਹੱਥ ਜੋੜ ਕੇ ਖੜ੍ਹ ਗਏ ਸਾਹਮਣੇ, ਕਿਉਂਕਿ ਪਿਤਾ ਨੇ ਸਿੱਖਿਆ ਦਿੱਤੀ ਕਿ ਪੰਜ ਪਿਆਰੇ ਗੁਰੂ ਰੂਪ ਨੇ। ਹੱਥ ਜੋੜ ਕੇ ਖੜ੍ਹ ਗਏ, ਹੁਕਮ ਜੀ। ਪੁੱਤਰਾ, ਕਿਹਦੇ ਨਾਲ ਆਇਆ ਹੈ? ਤੇ ਅੱਗੋਂ ਬੜੇ ਪਿਆਰ ਨਾਲ ਆਖਿਆ, ਜੀ ਮੈਂ ਆਪਣੇ ਪਿਤਾ ਜੀ ਨਾਲ ਆਇਆ। ਕਿੱਥੇ ਨੇ ਤੇਰੇ ਪਿਤਾ ਜੀ? ਉਹਨਾਂ ਨੂੰ ਬੁਲਾ ਕੇ ਲੈ ਕੇ ਆ, ਫਿਰ ਤੈਨੂੰ ਅੰਮ੍ਰਿਤ ਛਕਣ ਦੀ ਗੱਲ ਕਰਾਂਗੇ। ਸਤ ਬਚਨ ਹੈ ਜੀ, ਕਹਿ ਕੇ ਉਸੇ ਵੇਲੇ ਉਹ ਬਾਲਕ ਆਇਆ। ਪਿਤਾ ਜੀ ਉਡੀਕ ਵਿੱਚ ਬਾਹਰ ਬੈਠੇ ਸਨ ਤਖਤ ਦੀ ਕਿ ਕਦੋਂ ਕਲਗੀਧਰ ਪਾਤਸ਼ਾਹ ਜੀ ਆਪਣੀ ਗੋਦ ਵਿੱਚ ਬਿਠਾ ਕੇ ਮੇਰੇ ਪੁੱਤਰ ਨੂੰ ਭੇਜਣਗੇ, ਆਪਣਾ ਰੂਪ ਦੇ ਕੇ ਮੇਰੇ ਪੁੱਤਰ ਨੂੰ ਭੇਜਣਗੇ। ਹੁਣ ਪੁੱਤਰ ਨੂੰ ਤਖਤ ਤੋਂ ਬਾਹਰ ਆਉਂਦਿਆਂ ਵੇਖਿਆ ਤੇ ਆਉਂਦਿਆਂ ਆਉਂਦਿਆਂ ਕੀ ਵੇਖਿਆ ਕਿ ਪੁੱਤਰ ਜਿਹੜਾ ਹੈ ਉਹ ਇਸੇ ਤਰ੍ਹਾਂ ਹੀ ਆ ਰਿਹਾ। ਆਉਂਦਿਆਂ ਹੀ ਪਿਤਾ ਜੀ ਅੱਗੇ ਹੱਥ ਜੋੜੇ, ਫਤਿਹ ਬੁਲਾਈ ਤੇ ਨਾਲ ਬੇਨਤੀ ਕੀਤੀ, ਪਿਤਾ ਜੀ, ਪੰਜ ਪਿਆਰਿਆਂ ਦੇ ਜਥੇਦਾਰ ਸਾਹਿਬ ਨੇ ਆਪ ਜੀ ਨੂੰ ਬੁਲਾਇਆ, ਤੁਸੀਂ ਚਲੋ ਤਖਤ ਤੇ। ਹੁਣ ਉਸੇ ਵੇਲੇ ਤਖਤ ਤੇ ਪਹੁੰਚ ਗਏ ਹੱਥ ਜੋੜ ਕੇ ਤੇ ਪੰਜ ਪਿਆਰਿਆਂ ਦੇ ਜਥੇਦਾਰ ਸਾਹਿਬ ਨੇ ਹੁਕਮ ਕੀਤਾ, ਕਹਿਣ ਲੱਗੇ, ਇਹ ਤੁਹਾਡਾ ਸੁਪੁੱਤਰ ਹੈ? ਕਹਿੰਦੇ, ਜੀ ਹਾਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਮੇਰਾ ਪੁੱਤਰ ਹੀ ਹੈ। ਕਹਿੰਦੇ, ਇਹਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ? ਇਹ ਅੰਮ੍ਰਿਤ ਛਕਣ ਤੋਂ ਬਾਅਦ ਇਹ ਅੰਮ੍ਰਿਤ ਰੱਖ ਲਏਗਾ, ਰਹਿਤ ਰੱਖ ਲਏਗਾ, ਬਾਣੀਆਂ ਦਾ ਨਿਤਨੇਮ ਕਰਿਆ ਕਰੇਗਾ, ਅੰਮ੍ਰਿਤ ਵੇਲੇ ਉੱਠਿਆ ਕਰੇਗਾ, ਇਹਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ? ਜੇ ਜ਼ਿੰਮੇਵਾਰੀ ਲੈਂਦੇ ਹੋ ਤੇ ਅਸੀਂ ਤੁਹਾਨੂੰ ਤੁਹਾਡੇ ਪੁੱਤਰ ਨੂੰ ਅੰਮ੍ਰਿਤ ਛਕਾ ਦਈਏ। ਹੁਣ ਪ੍ਰਿੰਸੀਪਲ ਹਰਭਜਨ ਸਿੰਘ ਜੀ ਦੇ ਨੇਤਰ ਭਰ ਗਏ।
ਤੇ ਹੱਥ ਜੋੜ ਲਏ। ਹੱਥ ਜੋੜ ਕੇ ਸਿਰ ਨਿਵਾ ਕੇ ਬੇਨਤੀ ਕੀਤੀ, ਤੁਸੀਂ ਗੁਰੂ ਰੂਪ ਹੋ ਮੇਰੇ ਲਈ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਪ ਜੀ ਦੇ ਚਰਨਾਂ ਵਿੱਚ। ਜਥੇਦਾਰ ਕਹਿੰਦੇ, ਹੋ ਦੱਸੋ। ਕਹਿੰਦੇ ਜੀ ਮੈਂ ਇੱਕ ਦੁਨਿਆਵੀ ਪਿਤਾ ਹਾਂ ਤੇ ਇੱਕ ਦੁਨਿਆਵੀ ਪਿਤਾ ਦਾ ਫਰਜ਼ ਹੈ ਆਪਣੇ ਪੁੱਤਰ ਦੀ ਉਂਗਲ ਫੜ ਕੇ ਆਪਣੇ ਘਰ ਤੋਂ ਗੁਰੂ ਘਰ ਤੱਕ ਲੈ ਕੇ ਆਉਣਾ। ਆਪਾਂ ਸਾਰੇ ਲੈ ਕੇ ਆਉਂਦੇ ਹਾਂ, ਹਰ ਜੀਵ ਆਪਣੇ ਬੱਚੇ ਨੂੰ ਗੁਰੂ ਘਰ ਤੱਕ ਲੈ ਕੇ ਆਉਂਦਾ ਹੈ, ਇਹ ਆਪਣਾ ਇੱਕ ਅਖਲਾਕੀ ਫਰਜ਼ ਸਮਝ ਕੇ। ਅੱਜ ਨਹੀਂ ਤੇ ਯੂਕੇ ਦੀ ਹਾਲਤ ਵੇਖ ਲਓ, ਯੂਕੇ ਦੇ ਵਿੱਚ ਨਸ਼ਾ ਵੀ ਬੜਾ ਹੈ, ਬੱਚੇ ਬੱਚੀਆਂ ਬਹੁਤ ਕਰਦੇ ਨੇ। ਜੇ ਆਪਾਂ ਬਾਹਰ ਨੂੰ ਮਾਰਕੀਟ ਵੱਲ ਨੂੰ ਜਾਈਏ ਨਾ ਤੇ ਬੁਰੇ ਹਾਲਾਤ ਨੇ ਉੱਥੇ। ਤੇ ਇਹ ਸਾਡੇ ਹੱਥ ਬਾਗਡੋਰ ਹੈ ਕਿ ਅਸੀਂ ਉਸ ਬੱਚੇ ਦੇ ਮੁਖ ਨੂੰ ਨਸ਼ਾ ਲਾਉਣਾ ਹੈ ਜਾਂ ਅੰਮ੍ਰਿਤ ਲਾਉਣਾ ਹੈ। ਜੇ ਨਸ਼ਾ ਲਾਓਗੇ ਤੇ ਉਹ ਬੱਚੇ ਦਾ ਜੀਵਨ ਖਤਮ ਹੋ ਜਾਏਗਾ। ਮੈਂ ਕਿਉਂਕਿ ਇੱਥੇ ਪਹਿਲੀ ਵਾਰ ਯੂਕੇ ਦੇ ਵਿੱਚ ਆਇਆ, ਪੰਜਾਬ ਦੀ ਹਾਲਤ ਮੈਂ ਵੇਖੀ ਹੈ। ਮੈਂ ਪਹਿਲਾਂ ਸੋਚਦਾ ਸਾਂ ਕਿ ਪੰਜਾਬ ਵਿੱਚ ਨਸ਼ਾ ਬੜਾ ਹੈ, ਪਰ ਜਦੋਂ ਮਾਰਕੀਟ ਘੁੰਮਣ ਦਾ ਮੌਕਾ ਮਿਲਦਾ ਹੈ, ਵੇਖਣ ਦਾ, ਸਮਾਜਿਕ ਪੱਧਰ ਤੇ ਵਿਚਰਨ ਦਾ ਮੌਕਾ ਮਿਲਦਾ ਹੈ, ਫਿਰ ਮੇਰੇ ਕੰਨਾਂ ਨੂੰ ਹੱਥ ਲੱਗ ਗਿਆ। ਮੈਂ ਕਿਹਾ ਪੰਜਾਬ ਫੇਰ ਵੀ ਸੇਫ ਹੈ, ਇੰਨਾ ਖੁੱਲ੍ਹਾ ਨਹੀਂ ਕੰਮ ਪੰਜਾਬ ਦੇ ਵਿੱਚ। ਜੇ ਬੱਚੇ ਨਸ਼ੇ ਕਰਦੇ ਨੇ, ਉਹਨਾਂ ਨੂੰ ਘੱਟੋ ਘੱਟ ਡਰ ਹੈ ਆਪਣੇ ਮਾਤਾ ਪਿਤਾ ਦਾ ਕਿ ਫੜੇ ਨਾ ਜਾਈਏ। ਕਿਤੇ ਝਾੜੀਆਂ 'ਚ ਲੁੱਕ ਕੇ ਕਰਦੇ ਨੇ, ਕਿਤੇ ਦਰਖਤਾਂ ਇਕਾਂਤ ਥਾਂ ਤੇ ਜਾ ਕੇ ਨਸ਼ਾ ਕਰਦੇ ਨੇ ਲੁਕ ਛਿਪ ਕੇ। ਤੇ ਇੱਥੇ ਤੇ ਖੁੱਲ੍ਹੇਆਮ ਹੀ ਮਾਰਕੀਟ ਦੇ ਵਿੱਚ ਨਸ਼ੇ ਦਾ ਵਪਾਰ ਹੋ ਰਿਹਾ ਹੈ ਔਰ ਨਾ ਕਿਸੇ ਨੂੰ ਰੋਕ ਸਕਦੇ ਹੋ ਤੁਸੀਂ। ਕੈਸੀ ਖੇਡ ਹੈ। ਹੁਣ ਉਹ ਪੰਜ ਪਿਆਰਿਆਂ ਦੇ ਅੱਗੇ ਪਿਤਾ ਜੀ ਨੇ ਬੇਨਤੀ ਕੀਤੀ, ਕਹਿੰਦੇ ਜੀ ਮੈਂ ਇੱਕ ਦੁਨਿਆਵੀ ਪਿਤਾ ਹਾਂ, ਮੇਰਾ ਫਰਜ਼ ਸੀ ਆਪਣੇ ਪੁੱਤਰ ਦੀ ਉਂਗਲ ਫੜ ਕੇ ਆਪਣੇ ਘਰ ਤੋਂ ਗੁਰੂ ਘਰ ਤੱਕ ਲੈ ਕੇ ਆਉਣਾ, ਮੈਂ ਆਪਣਾ ਫਰਜ਼ ਨਿਭਾ ਦਿੱਤਾ। ਕਹਿੰਦੇ ਹੁਣ ਤੁਸੀਂ ਫਿਰ ਫਰਜ਼ ਤੋਂ ਇਨਕਾਰੀ ਹੋ ਰਹੇ ਹੋ? ਨਹੀਂ ਨਹੀਂ, ਅੱਗੋਂ ਹੱਥ ਜੋੜਿਆ, ਕਹਿੰਦੇ ਨਹੀਂ ਨਹੀਂ, ਬੇਨਤੀ ਕਰਨੀ ਚਾਹੁੰਦਾ ਕਿ ਮੈਂ ਦੁਨਿਆਵੀ ਪਿਤਾ ਹਾਂ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ। ਜੇ ਇਹ ਜ਼ਿੰਮੇਵਾਰੀ ਦੀ ਗੱਲ ਤੁਸੀਂ ਲੈਂਦੇ ਹੋ, ਇਹ ਮੇਰੇ ਤੋਂ ਭਰੋਸਾ ਲੈਂਦੇ ਹੋ ਕਿ ਤੁਹਾਡਾ ਪੁੱਤਰ ਅੰਮ੍ਰਿਤ ਰੱਖ ਸਕੇਗਾ ਜਾਂ ਨਹੀਂ ਰੱਖ ਸਕੇਗਾ, ਇਹ ਜ਼ਿੰਮੇਵਾਰੀ ਮੇਰੇ ਤੋਂ ਨਾ ਲਓ। ਹੁਣ ਪੰਜ ਪਿਆਰਿਆਂ ਦੇ ਜਥੇਦਾਰ ਸਾਹਿਬ ਕਹਿੰਦੇ ਵੀ ਫਿਰ ਕਿੱਥੋਂ ਲਈਏ, ਕੌਣ ਜ਼ਿੰਮੇਵਾਰ ਹੋਏਗਾ ਇਹਦਾ? ਤੇ ਅੱਗੋਂ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਜਿਸ ਕਲਗੀਧਰ ਪਾਤਸ਼ਾਹ ਦੇ ਦਰ ਤੇ ਆ ਕੇ ਮੇਰੇ ਪੁੱਤਰ ਦੇ ਮਨ ਵਿੱਚ ਅੰਮ੍ਰਿਤ ਛਕਣ ਦਾ ਖਿਆਲ ਆਇਆ ਹੈ, ਜਿਸ ਖਾਲਸਾ ਸਾਜਨਾ ਅਸਥਾਨ ਦੇ ਉੱਤੇ ਆ ਕੇ ਮੇਰੇ ਪੁੱਤਰ ਦੇ ਮਨ ਵਿੱਚ ਅੰਮ੍ਰਿਤਧਾਰੀ ਹੋਣ ਦਾ ਖਿਆਲ ਆਇਆ, ਇਹ ਜ਼ਿੰਮੇਵਾਰੀ ਕਲਗੀਧਰ ਪਾਤਸ਼ਾਹ ਜੀ ਤੋਂ ਲਓ, ਇਹ ਜਾਮਣੀ ਤੁਸੀਂ ਗੁਰੂ ਸਾਹਿਬ ਤੋਂ ਲਓ, ਕਿਉਂਕਿ ਮੈਂ ਆਪਣਾ ਫਰਜ਼ ਨਿਭਾ ਦਿੱਤਾ, ਅੱਗੋਂ ਅੰਮ੍ਰਿਤ ਰੱਖਣਾ ਉਹ ਗੁਰੂ ਸਾਹਿਬ ਨੇ ਹੈ।
ਤੇ ਜਿਸ ਦਾ ਪਿਤਾ ਗੁਰੂ ਗੋਬਿੰਦ ਸਿੰਘ ਬਣ ਜਾਏਗਾ, ਫਿਰ ਅੱਗੇ ਬਾਪੂ ਫਰਜ਼ ਨਹੀਂ ਨਿਭਾਏਗਾ ਆਪਣੇ ਪੁੱਤਰ ਦੇ ਪ੍ਰਤੀ? ਹੁਣ ਜਦੋਂ ਇੰਨਾ ਬਚਨ ਆਖਿਆ ਨਾ, ਤੇ ਪੰਜ ਪਿਆਰੇ ਇੱਕਦਮ ਸੰਤੁਸ਼ਟ ਹੋ ਗਏ, ਕਹਿੰਦੇ ਬਸ ਸਾਨੂੰ ਹੁਣ ਭਰੋਸਾ ਬੱਝ ਗਿਆ ਕਿ ਤੁਸੀਂ ਆਪਣੇ ਪੁੱਤਰ ਦੀ ਬਾਂਹ ਗੁਰੂ ਘਰ ਵਿੱਚ ਆ ਕੇ ਕਲਗੀਧਰ ਪਾਤਸ਼ਾਹ ਨੂੰ ਫੜਾ ਦਿੱਤੀ ਹੈ। ਤੇ ਜਿਹਨੇ ਆਪਣੀ ਬਾਂਹ ਕਲਗੀਧਰ ਪਾਤਸ਼ਾਹ ਜੀ ਨੂੰ ਫੜਾ ਦਿੱਤੀ, ਉਹਦਾ ਫਿਰ ਪੁੱਤਰ ਕਦੇ ਵਾਂਝਾ ਨਹੀਂ ਹੋ ਸਕਦਾ, ਕਦੇ ਦੁਰਵਿਵਹਾਰ ਦੇ ਵਿੱਚ ਜਾਂ ਭੈੜੇ ਰਸਤੇ ਤੇ ਨਹੀਂ ਚੱਲ ਸਕੇਗਾ, ਜਿਹਦੀ ਬਾਂਹ ਗੁਰੂ ਸਾਹਿਬ ਨੇ ਫੜ ਲਈ। ਬਾਂਹਿ ਜਿਨ੍ਹਾਂ ਦੇ ਪਕੜੀਐ ਸਿਰ ਦੀਜੈ, ਬਾਂਹਿ ਨਾ ਛੋਡੀਐ। ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ। ਹੁਣ ਪੰਜ ਪਿਆਰਿਆਂ ਦੇ ਜਥੇਦਾਰ ਸਾਹਿਬ ਨੇ ਬਚਨ ਕੀਤੇ, ਕਹਿੰਦੇ ਹੁਣ ਸਾਨੂੰ ਸੰਤੁਸ਼ਟੀ ਹੈ, ਹੁਣ ਅਸੀਂ ਅੰਮ੍ਰਿਤ ਛਕਾ ਦਿੰਦੇ ਹਾਂ। ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾਉਣ ਉਪਰੰਤ ਆਪਣੇ ਪੁੱਤਰ ਨੂੰ ਲੈ ਕੇ ਹੁਣ ਪਿਤਾ ਘਰ ਨੂੰ ਚੱਲਿਆ ਤੇ ਘਰ ਨੂੰ ਜਾਣ ਤੋਂ ਪਹਿਲਾਂ ਅਰਦਾਸ ਕੀਤੀ, ਕਲਗੀਧਰ ਪਾਤਸ਼ਾਹ, ਤੁਹਾਡੇ ਦਰ ਤੇ ਮੈਂ ਇਹ ਤੁਹਾਡੀ ਗੋਦ ਵਿੱਚ ਬਿਠਾਇਆ ਆਪਣੇ ਪੁੱਤਰ ਨੂੰ, ਅੱਜ ਤੋਂ ਇਹ ਮੇਰਾ ਪੁੱਤਰ ਨਹੀਂ, ਅੱਜ ਤੋਂ ਇਹ ਤੁਹਾਡਾ ਪੁੱਤਰ ਹੈ, ਇਹਦੀ ਲਾਜ ਤੁਸੀਂ ਰੱਖਣੀ ਹੈ, ਇਹਦੇ ਸਿਰ ਤੇ ਦਸਤਾਰ ਤੁਸੀਂ ਕਾਇਮ ਰੱਖਣੀ ਹੈ, ਇਹਦੇ ਪੰਜ ਕਕਾਰਾਂ ਨੂੰ ਤੁਸੀਂ ਕਾਇਮ ਰੱਖਣਾ ਹੈ, ਇਹਦੇ ਅੰਦਰ ਜਿਹੜਾ ਚਾਅ ਹੈ, ਜਿਹੜਾ ਉਤਸ਼ਾਹ ਹੈ ਬਾਣੀ ਪੜ੍ਹਨ ਦਾ, ਸਿਫਤ ਸਲਾਹ ਕਰਨ ਦਾ, ਉਹ ਤੁਸੀਂ ਕਾਇਮ ਰੱਖਣਾ। ਮੇਰੇ ਵਿੱਚ ਸਮਰੱਥਾ ਨਹੀਂ ਮੈਂ ਇਹਨੂੰ ਰੱਖ ਸਕਾਂ। ਸੱਚੇ ਪਾਤਸ਼ਾਹ, ਮੈਂ ਤੁਹਾਡਾ ਓਟ ਆਸਰਾ ਲੈ ਕੇ ਚੱਲਿਆ ਹਾਂ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਅੱਜ ਅਸੀਸ ਦੇ ਰਹੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਆਪਣੀ ਬਾਂਹ ਫੜਾ ਦਿੱਤੀ ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਦੀ ਬਾਂਹ ਛੱਡੀ ਨਹੀਂ। ਕਈ ਵਾਰ ਬੰਦਾ ਕਹਿੰਦਾ, ਦੇਖੋ ਜੀ, ਮਾੜੀ ਸੁਸਾਇਟੀ ਕਰਕੇ ਇਹ ਵਿਗੜ ਗਿਆ। ਨਹੀਂ, ਨਹੀਂ। ਹੁਣ ਜੇ ਮਾੜੀ ਸੁਸਾਇਟੀ ਦੀ ਗੱਲ ਕਰੀਏ ਤੇ ਗੁਰੂ ਨਾਨਕ ਸਾਹਿਬ ਦਾ ਵਾਹ ਹੀ ਸਾਰੀ ਉਮਰ ਮਾੜੀ ਸੁਸਾਇਟੀ ਨਾਲ ਰਿਹਾ। ਸੱਜਣ ਕੋਈ ਚੰਗਾ ਥੋੜ੍ਹੀ ਸੀ, ਭੂਮੀਆਂ ਕੋਈ ਚੰਗਾ ਥੋੜ੍ਹੀ ਸੀ, ਵਲੀ ਕੰਧਾਰੀ ਕੋਈ ਚੰਗਾ ਥੋੜ੍ਹੀ ਸੀ, ਨਰੰਗਾ ਕੋਹੜੀ ਕੋਈ ਚੰਗਾ ਥੋੜ੍ਹੀ ਸੀ, ਨੂਰ ਸ਼ਾਹ ਜਾਦੂਗਰਨੀ ਕੋਈ ਚੰਗੀ ਥੋੜ੍ਹੀ ਸੀ। ਜਿੰਨਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਮਿਲੇ, ਮਲਕ ਭਾਗੋ ਕੋਈ ਚੰਗਾ ਸੀ, ਭੂਮੀਆਂ ਚੋਰ ਕੋਈ ਚੰਗਾ ਸੀ? ਪਰ ਜਿਨ੍ਹਾਂ ਨੂੰ ਵੀ ਸਤਿਗੁਰੂ ਜੀ ਮਿਲੇ, ਸਤਿਗੁਰਾਂ ਨੇ ਇੱਕ ਸਿੱਖਿਆ ਦਿੱਤੀ ਕਿ ਜਾਓ ਉਹਨਾਂ ਦੇ ਕੋਲ, ਪਰ ਉਹਨਾਂ ਦੀ ਰੰਗਤ ਨਹੀਂ ਲੈਣੀ, ਰੰਗਤ ਆਪਣੀ ਛੱਡ ਕੇ ਆਉਣੀ ਹੈ ਉੱਥੇ। ਜਿਹੜਾ ਗੁਰੂ ਵਾਲਾ ਹੈ, ਉਹਦੇ ਜੀਵਨ ਵਿੱਚੋਂ ਖੁਸ਼ਬੂ ਫਿਰ ਗੁਰੂ ਵਾਲੀ ਪ੍ਰਾਪਤ ਹੋਵੇ, ਉਹਦੇ ਜੀਵਨ ਵਿੱਚ ਖੁਸ਼ਬੂ ਗੁਰੂ ਵਾਲੀ ਪ੍ਰਾਪਤ ਹੋਵੇ। ਗੁਰੂ ਸਾਹਿਬ ਅਸੀਸ ਦੇ ਰਹੇ ਨੇ, ਜਿਸ ਸਿਮਰਤ, ਕਹਿੰਦੇ ਜਿਸ ਦਾ ਸਿਮਰਨ ਕਰਨ ਦੇ ਨਾਲ ਜਿਸ ਦਾ ਸਿਮਰਨ ਕਰਨ ਦੇ ਨਾਲ ਸਾਰੇ ਪਾਪ ਨਾਸ ਹੋ ਜਾਂਦੇ ਨੇ। ਤੁਸੀਂ 5 ਮਿੰਟ ਜਪੋ ਤੇ ਜਿਹੜਾ ਜਪਦਾ ਹੈ ਨਾ, ਹੁਣ ਰੋਟੀ ਜਿਹੜਾ ਖਾਏਗਾ ਤੇ ਉਹਨੂੰ ਉਹਦਾ ਸਵਾਦ ਦਾ ਪਤਾ ਹੋਏਗਾ ਨਾ। ਆਪਾਂ ਚਾਹ ਪਾਣੀ ਪੀ ਕੇ ਆਏ ਹਾਂ, ਸਮੋਸੇ ਛਕ ਕੇ ਆਏ ਹਾਂ, ਜਲੇਬੀਆਂ ਛਕ ਕੇ ਆਏ ਹਾਂ, ਹੈਨਾ? ਤੇ ਉਹ ਜਲੇਬੀਆਂ ਦਾ ਸਵਾਦ, ਉਹ ਸਮੋਸਿਆਂ ਦਾ ਸਵਾਦ ਜਿਨ੍ਹਾਂ ਨੇ ਚੱਖਿਆ ਉਹਨਾਂ ਨੂੰ ਪਤਾ। ਹੁਣ ਜਿਹਨੇ ਛਕਿਆ ਹੀ ਨਹੀਂ ਹਾਲੇ ਤੱਕ, ਉਹਨੂੰ ਸਵਾਦ ਦਾ ਕਿੱਥੋਂ ਪਤਾ ਲੱਗਣਾ? ਤੇ ਜੇ ਇਸੇ ਤਰ੍ਹਾਂ ਸਿਮਰਨ ਅਭਿਆਸ ਹੈ, ਬੰਦਗੀ ਹੈ, ਜਿਹੜਾ ਜਪੇਗਾ, ਰਸ ਉਸ ਨੂੰ ਪਤਾ ਲੱਗਦਾ ਹੈ ਕਿ ਕਿੰਨਾ ਟਿਕਾਊ ਮਿਲਿਆ, ਕਿੰਨਾ ਅੰਦਰ ਖਿੜ ਗਿਆ 5 ਮਿੰਟ 10 ਮਿੰਟ ਕਰਨ ਦੇ ਨਾਲ। ਜੇ ਬੱਚੇ ਨੂੰ ਗੁਰੂ ਚਰਨਾਂ ਵਿੱਚ ਲੈ ਕੇ ਆਇਓ ਜੋਬਨ ਸਿੰਘ ਨੂੰ, ਤੇ ਗੁਰੂ ਸਾਹਿਬ ਜੀ ਦੀ ਅਸੀਸ ਵੀ ਦਵਾਈ ਹੈ, ਸੱਚੇ ਪਾਤਸ਼ਾਹ ਆਪਣੀ ਬਲੈਸਿੰਗ ਦਿਓ ਇਸ ਬੱਚੇ ਨੂੰ, ਇਹ ਬੱਚਾ ਤੁਹਾਡੇ ਦਰ ਤੇ ਆਉਂਦਾ ਰਵੇ। ਪਰ ਇਹ ਨੇਮ ਕਿੱਦਾਂ ਬਣੇਗਾ? ਜੇ ਅਸੀਂ ਲੈ ਕੇ ਆਵਾਂਗੇ ਰੂਟੀਨ ਨਾਲ, ਤੇ ਆਪਣੇ ਆਪ ਇੱਕ ਨਾ ਇੱਕ ਦਿਨ ਬੱਚੇ ਦੇ ਮਨ ਵਿੱਚ ਪੈਦਾ ਹੋਏਗਾ ਖਿਆਲ ਕਿ ਪਿਤਾ ਜੀ ਗੁਰਦੁਆਰੇ ਚਲੀਏ। ਤੇ ਜਿਸ ਦਿਨ ਬੱਚਾ ਕਹਿਣ ਲੱਗੇ ਤੁਹਾਨੂੰ ਕਿ ਪਿਤਾ ਜੀ ਗੁਰਦੁਆਰੇ ਚਲੀਏ, ਸਮਝ ਲੈਣਾ ਬੱਚੇ ਨੂੰ ਗੁਰੂ ਨੇ ਆਪਣੇ ਵੱਲ ਖਿੱਚਣਾ ਆਰੰਭ ਕਰ ਦਿੱਤਾ। ਸਮਝ ਲੈਣਾ ਇਹ ਬੱਚਾ ਹੁਣ ਗੁਰੂ ਚਰਨਾਂ ਵਿੱਚ ਪ੍ਰਵਾਨ ਹੋਣ ਵਾਲਾ ਹੈ, ਗੁਰੂ ਸਾਹਿਬ ਦੀ ਕਿਰਪਾ ਇਹਦੇ ਤੇ ਵਰਸ ਰਹੀ ਹੈ। ਫਿਰ ਉਹਨੂੰ ਰੋਕੋ ਨਾ ਉੱਥੋਂ, ਫਿਰ ਉਹਨੂੰ ਲੈ ਕੇ ਆਓ ਗੁਰੂ ਚਰਨਾਂ ਵਿੱਚ, ਉਹ ਉਸ ਬੱਚੇ ਦੇ ਬਹਾਨੇ ਨਾਲ ਅਸੀਂ ਵੀ ਆ ਜਾਂਗੇ। ਸਤਿਗੁਰੂ ਜੀ ਬਚਨ ਕਰਦੇ ਨੇ, ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ। ਉਸ ਹਰੀ ਪਰਮੇਸ਼ਰ ਨੂੰ ਸਦੀਵੀ ਤੌਰ ਤੇ ਜਪਣਾ ਕਰੋ, ਜਾ ਕਾ ਅੰਤ ਨਾ ਪਾਰੋ, ਜਿਸ ਦਾ ਕਿਸੇ ਨੇ ਅੰਤ ਨਹੀਂ ਪਾਇਆ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੇਤ। ਹੁਣ ਬੱਚੇ ਦੀ ਪਛਾਣ ਤਿੰਨ ਚੀਜ਼ਾਂ ਕਰਕੇ ਹੁੰਦੀ ਹੈ, ਇੱਕ ਦਸਤਾਰ ਕਰਕੇ, ਇੱਕ ਗੁਫਤਾਰ ਕਰਕੇ, ਇੱਕ ਰਫਤਾਰ ਕਰਕੇ। ਦਸਤਾਰ ਬੱਚੇ ਦਾ ਪਹਿਰਾਵਾ, ਅੱਜ ਜੋਬਨ ਸਿੰਘ ਨੇ ਦਸਤਾਰ ਬਹੁਤ ਸੋਹਣੀ ਸਜਾਈ ਹੋਈ ਹੈ ਸੀਸ ਦੇ ਉੱਤੇ, ਵਧਾਈ ਦਾ ਪਾਤਰ ਹੈ। ਗੁਫਤਾਰ ਉਹਦੀ ਬੋਲਬਾਣੀ, ਉਹਦੇ ਬੋਲਣ ਦਾ ਅੰਦਾਜ਼, ਉਹਦਾ ਸਮਾਜ ਵਿੱਚ ਵਿਚਰਨ ਦਾ ਅੰਦਾਜ਼। ਆਪਾਂ ਐਜੂਕੇਸ਼ਨ ਦਿੰਦੇ ਹਾਂ ਬੱਚਿਆਂ ਨੂੰ, ਉਹਦੇ ਪਿੱਛੇ ਮਕਸਦ ਕੀ? ਇਹਦਾ ਅੰਦਾਜ਼ ਬਦਲ ਜਾਏ। ਫਿਰ ਤੀਸਰੇ ਨੰਬਰ ਤੇ ਰਫਤਾਰ। ਰਫਤਾਰ ਕਹਿੰਦੇ ਨੇ ਕਰੈਕਟਰ ਨੂੰ, ਆਚਰਣ ਨੂੰ, ਚਾਲ ਚੱਲਣ ਨੂੰ, ਕਿ ਇਹਦੇ ਜੀਵਨ ਦੀ ਘਾੜਤ ਚੰਗੀ ਹੋ ਜਾਏ। ਸਤਿਗੁਰ ਤੁਮ ਕੋ ਹੋਏ ਦਿਆਲਾ, ਕਹਿੰਦੇ ਸੰਤ ਸੰਗ ਤੇਰੀ ਪ੍ਰੀਤ, ਤੇਰੀ ਪ੍ਰੀਤ ਸਤਸੰਗੀਆਂ ਨਾਲ ਪੈ ਜਾਏ। ਫਿਰ ਮਿਲੇ ਕਿ ਕਾਪੜ ਪਤ ਪਰਮੇਸ਼ਰ ਰਾਖੀ, ਕੱਪੜਾ ਪਰਮੇਸ਼ਰ ਦੀ ਕੀਰਤੀ ਦਾ। ਆਪਾਂ ਰੋਜ਼ ਪੜ੍ਹਦੇ ਹਾਂ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ।
ਕਾਪੜ ਪਤ ਪਰਮੇਸ਼ਰ ਰਾਖੇ, ਭੋਜਨ ਕੀਰਤਨ ਨੀਤ, ਅੰਮ੍ਰਿਤ ਪੀਵੋ ਆਤਮਿਕ ਅਡੋਲਤਾ ਦੇਣ ਵਾਲਾ ਨਾਮ ਪੀਣਾ ਕਰੇ। ਸਦਾ ਚਿਰ ਜੀਵੋ, ਸਦੀਵੀ ਜੀਵਨ ਮਿਲ ਜਾਏ। ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਬੇ ਨਾ ਵਿਆਪੈ ਚਿੰਤਾ, ਭਵਰ ਤੁਮਾਰਾ ਇਹ ਮਨ ਹੋਵੋ ਹਰ ਚਰਨਾ ਹੋਵੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ ਜੋ ਬੂੰਦੈ ਚਾਤ੍ਰਿਕ ਮੌਲਾ। ਗੁਰੂ ਸਾਹਿਬ ਕਿਰਪਾ ਕਰਨ, ਜਿਸ ਬੱਚੇ ਨੇ ਕੇਸਗੜ੍ਹ ਸਾਹਿਬ ਤੋਂ ਅੰਮ੍ਰਿਤ ਛਕਿਆ, ਅੱਜ ਉਹ ਅਮਰੀਕਾ ਦੇ ਵਿੱਚ ਡਾਕਟਰ ਹੈ, ਗੁਰਸਿੱਖ ਡਾਕਟਰ ਹੈ, ਔਰ ਉਹਦੇ ਹੱਥਾਂ ਵਿੱਚ ਬੜੀ ਬਰਕਤ ਹੈ। ਅੱਜ ਉਹ ਨਿਤਨੇਮੀ ਹੈ। ਤੇ ਜੇ ਗੁਰੂ ਚਰਨਾਂ ਨਾਲ ਅਸੀਂ ਜੋੜ ਲਾਂਗੇ ਬੱਚੇ ਨੂੰ, ਬੱਚਿਆਂ ਤੇ ਕਿਰਪਾ ਵਰਸੇਗੀ। ਆਓ, ਆਨੰਦ ਸਾਹਿਬ ਤੋਂ ਪਹਿਲਾਂ ਸਿਰਫ ਆਪਾਂ 5-7 ਮਿੰਟ ਸਿਮਰਨ ਅਭਿਆਸ ਕਰਨਾ ਹੈ। ਸਾਰਿਆਂ ਨੇ ਰਸਨਾ ਪਵਿੱਤਰ ਕਰਨੀ ਹੈ, ਕੋਈ ਰਸਨਾ ਵਾਂਝੀ ਨਾ ਰਹੇ। ਫਿਰ ਆਪਾਂ ਆਨੰਦ ਸਾਹਿਬ ਦੇ ਵਿੱਚ ਜੁੜਨਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਪਿਆਰਿਓ, ਜੇ ਆਪਣੇ ਬੱਚਿਆਂ ਦਾ ਭਲਾ ਚਾਹੁੰਦੇ ਹੋ, ਸੱਚਮੁੱਚ ਆਪਣੇ ਬੱਚਿਆਂ ਨਾਲ ਪਿਆਰ ਕਰਦੇ ਹੋ, ਤੇ ਫਿਰ ਸਾਰਿਆਂ ਦੀ ਰਸਨਾ ਤੋਂ ਵਾਹਿਗੁਰੂ ਸ਼ਬਦ ਚੱਲੇ, ਕੋਈ ਰਸਨਾ ਵਾਂਝੀ ਨਾ ਰਹੇ। ਆਪਣੇ ਬੱਚਿਆਂ ਲਈ ਜਪਣਾ ਕਰੋ। ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਆਓ।